ਬੀਤੇ ਦਿਨ ਕ੍ਰਿਸ਼ਨ ਜਨਮਾਸ਼ਟਮੀ ਦੀ ਤਿਉਹਾਰ ਮੌਕੇ ਜਿੱਥੇ ਹਰ ਪਾਸੇ ਰੌਣਕ ਸੀ, ਹਰ ਮੰਦਿਰਾਂ ਦੇ ਵਿੱਚ ਸਜਾਵਟ ਕੀਤੀ ਗਈ ਸੀ ਤੇ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਬੜੀ ਹੀ ਉਮਤਾੰਤ ਨਾਲ ਮਨਾਇਆ ਜਾ ਰਿਹਾ ਸੀਗਾ ਤੇ ਦੱਸ ਦਈਏ ਕਿ ਇਸ ਮੌਕੇ ਸ਼ਹਿਰ ਦੇ ਵਿੱਚ ਹਰ ਚੌਕ ਤੇ ਹਰ ਚਰਾਹੇ ਤੇ ਪੁਲਿਸ ਦਾ ਸਖਤ ਪਹਿਰਾ ਵੀ ਰਿਹਾ ਪਰ ਜੇ ਬਾਵਜੂਦ ਵੀ ਲੁਟੇਰਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਕਾਮਯਾਬ ਰਹੇ। ਹੈਰਾਨੇ ਵਾਲੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਸਖਤ ਪੈਰਾ ਸੀ ਤੇ ਉਸ ਦੇ ਬਾਵਜੂਦ ਵੀ ਲੁਟੇਰਿਆਂ ਦੇ ਵੱਲੋਂ ਆਪਣੀ ਵਾਰਦਾਤ ਨੂੰ ਬੜੀ ਆਸਾਨੀ ਦੇ ਨਾਲ ਅੰਜਾਮ ਦੇ ਦਿੱਤਾ ਗਿਆ ਦੱਸਿਆ ਗਿਆ ਕਿ ਮਾਮਲਾ ਜਿਹੜਾ ਸ਼ੈਕ ਕੋਲਾ ਚੌਕ ਦਾ ਹੈ ਜਿੱਥੇ ਕੁਝ ਦੂਰੀ ਤੇ ਮੋਟਰਸਾਈਕਲ ਤੇ ਸਵਾਰ ਤਿੰਨ ਲੁਟੇਰੇ ਪਿਸਤੌਲ ਤਾਣ ਕੇ ਇੱਕ ਦੁਕਾਨਦਾਰ ਨੂੰ ਲੁੱਟਣ ਦੇ ਇਰਾਦੇ ਦੇ ਨਾਲ ਆਉਂਦੇ ਨੇ ਇਸ ਤੋਂ ਬਾਅਦ ਲੁਟੇਰਿਆਂ ਨੇ ਗੋਲੀਆਂ ਵਿੱਚ ਲਾਈਆਂ ਦਰਅਸਲ ਦੱਸਦੇ ਕਿ ਇੱਕ ਨਕਾਬਪੋਸ਼ ਲੁਟੇਰਾ ਦੁਕਾਨ ਦੇ ਬਾਹਰ ਖੜਾ ਰਿਹਾ ਜਦੋਂ ਕਿ ਦੋ ਲੁਟੇਰੇ ਮੋਟਰਸਾਈਕਲ ਤੇ ਅੱਗੇ ਚਲੇ ਗਏ ਇਹ ਖਬਰ ਜਿਹੜੀ ਹੈ ਬਹੁਤ ਹੀ ਹੈਰਾਨੀ ਵਾਲੀ ਹੈ ਕਿ ਪ੍ਰਸ਼ਾਸਨ ਦੇ ਸਖਤ ਪਹਿਰਾ ਹੋਣ ਦੇ ਬਾਵਜੂਦ ਵੀ ਅਜਿਹੀ ਵਾਰਦਾਤ ਘਟੀ ਹੈ ਦੱਸਦੇ ਕਿ ਇਸ ਦੌਰਾਨ ਲੁਟੇਰੇ ਜਿਹੜੇ ਨੇ ਦੁਕਾਨ ਦੇ ਅੰਦਰ ਵੜੇ ਤੇ ਦੁਕਾਨਦਾਰ ਨੂੰ ਪੈਸੇ ਦੇਣ ਦੇ ਲਈ ਕਿਆ ਪਿਸਤੌਲ ਦੀ ਨੋਕ ਤੇ ਜਦੋਂ ਦੁਕਾਨਦਾਰ ਨੇ ਪੈਸੇ ਨਹੀਂ ਹਨ ਗੱਲ ਕੀਤੀ ਤਾਂ ਲੁਟੇਰਿਆਂ ਦੇ ਬੋਲ ਇੱਕ ਗੋਲੀ ਚਲਾਏਗੀ ਜੋ ਕਿ ਖਾਲੀ ਚੱਲੀ ਪਰ ਉਸ ਤੋਂ ਬਾਅਦ ਉਹਨੇ ਦੂਜੀ ਫਾਇਰਿੰਗ ਕੀਤੀ ਜੋ ਦੁਕਾਨਦਾਰ ਦੇ ਬਾਹਰ ਨਾਲ ਖਹਿ ਕੇ ਲੰਘ ਗਈ ਅਤੇ ਉਸ ਦਾ ਬਚਾਅ ਹੋ ਗਿਆ ਉਸ ਤੋਂ ਬਾਅਦ ਇੱਕ ਖਬਰ ਜਿਹੜੀ ਹੈ ਉਹ ਅੱਗ ਵਾਂਗੂ ਪੂਰੀ ਸੋਸ਼ਲ ਮੀਡੀਆ ਤੇ ਫੈਲ ਰਹੀ ਹੈ ਕਿ ਆਖਿਰ ਪ੍ਰਸ਼ਾਸਨ ਦੇ ਸਖਤ ਪੈਰਾ ਹੋਣ ਦੇ ਬਾਵਜੂਦ ਵੀ ਲੁਟੇਰੇ ਇਸ ਤਰ੍ਹਾਂ ਕਿਸ ਤਰ੍ਹਾਂ ਪਰਿਵਾਰ ਦਾ ਤੁ ਅੰਜਾਮ ਦੇ ਗਏ ਉਸ ਤੋਂ ਬਾਅਦ ਕੀ ਕਹਿਣਾ ਹੈ ਉਸ ਦੁਕਾਨਦਾਰ ਦਾ ਉਸ ਨੂੰ ਤੇ ਮੋਗਾ ਤੋਂ ਕਸ਼ਿਸ਼ ਸਿੰਘਲਾ ਦੀ ਰਿਪੋਰਟ ਐਸ ਐਲ ਜਰਨੀ ਤੇ ਕੀ ਹਸਾ ਹੋਇਆ ਜੀ ਤੁਹਾਡੇ ਨਾਲ ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਹੜਾ ਬਿਗ ਬੈਂਡ ਦੀ ਮਠਾਈ ਵਰਗਾ ਥੈਲਾ ਸੀਗਾ ਛੋਟਾ ਜਿਹਾ ਤੇ ਮੈਨੂੰ ਕਹਿੰਦਾ ਗੱਲੇ 'ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਗਾਈ ਕਿਉਂ ਮਾਰਦਾ ਪਿਆ ਕਹਿੰਦਾ ਭੈਣ ਦੀ ਲਨਤ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਰੇ ਕੋਲ ਪਿੱਛੇ ਵੱਜੀ ਤੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੇਢੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਿਲ ਮੁੰਡਾ ਹੈਗਾ ਸਪੇਅਰਪਾਰਟ ਦਾ ਉਹਨੂੰ ਆਵਾਜ਼ ਮਾਰੀ ਲੱਗਾ ਸਾਹਿਲ ਫੜੀ ਹੋਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ ਇੰਨੇ ਆਣੇ ਦੀ ਟੋਟਲੇ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਵੀ ਕਾਰੋਬਾਰ ਕੀ ਹੈ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਹੈ ਕਿ ਜਦੋਂ ਤੁਸੀਂ ਉਹ ਦੁਕਾਨ ਤੇ ਆਏ ਤੁਸੀਂ ਕ ਮੈਂ ਇਕੱਲੇ ਸੀਗੇ ਜੀ ਸਟੇਟ ਬੈਂਕ ਦੀ ਕੋਈ ਕੋਈ ਏਜੰਸੀ ਹੈ ਏਜੰਸੀ ਹੈ ਜੀ ਤੁਹਾਨੂੰ ਕਹਿ ਸਕਦਾ ਆ 30-40 ਹਜ਼ਾਰ ਰੁਪਏ ਆਦਿਆ ਮੇਰੇ ਕੋਲ ਹੋਰ ਤੇ ਤੁਹਾਨੂੰ ਸਰਕਾਰਟ ਤੋਂ ਵੀ ਕਰਤਾ ਕੋ ਜਾਣਦੇ ਜਾਂਦੇ ਪੜਾਉਂਦੇ ਲੋਕ ਪਾਜੀ ਗਾਗ ਤਾਂ ਹੁਣ ਆਂਦੇ ਰੇਂਦਾ ਕੋਈ ਜਮਾ ਕਰਾਣ ਵੀ ਆਂਦਾ ਕੋਈ ਕਢਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕਿਵੇਂ ਨਹੀਂ ਬੱਚਾ ਤੋਂ ਵੀ ਮੈਂ ਦਿੱਤਾ ਨਹੀਂ ਕੁਝ ਵੀ ਮੈਂ ਕਿਹਾ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਫਾਇਰ ਉਹਨੇ ਕੀਤਾ ਉਹ ਕਿੱਥੇ ਬੱਜਿਆ ਜਾਂ ਕੀ ਉਹ ਇੱਥੋਂ ਦੇ نیچے ਬੱਜਿਆ ਕਿੱਥੇ ਬੱਜਿਆ ਲੱਭਿਆ ਨਹੀਂ ਤੇ ਪੁਲਸਾਇਤੀ ਕੋਲ ਪੁਲਸਾਇਤੀ ਕੀ ਉਹਨਾਂ ਨੇ ਕੀ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ਵਾਲਾ ਹੀ ਫਾਇਰ ਤੇ ਕੀ ਸਰਦਾਰ ਜੀ ਤੁਹਾਨੂੰ ਮਲਬਾ ਕਪੜਾ ਨਹੀਂ ਕਰਦਾ ਮੇਰਾ ਕਪੜੇ ਦਾ ਵੀ ਕੰਮ ਹੈ ਤੇ ਗਾਹਕ ਸੇਵਾ ਕਿ ਨਹੀਂ ਮੰਗ ਕੇ ਕਰਦਾ ਮੰਗੇ ਇਹ ਆ ਜੀ ਕੀ ਆ ਜਿਹੜੇ ਮੂਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣੇ ਜਾਂਦਾ ਪਹਿਲਾਂ ਨੁਕਾਹਿਆ ਜਾਵੇ ਉਹ ਤਾਂ ਕਰੋਨਾ ਟਾਈਮ ਨਿਕਲ ਗਿਆ ਕਿ ਮਾਸਕੇ ਛੁੱਟੇਗੇ ਚਲਾਨ ਘਟਾਇਆ ਜਾਂਦਾ ਆ ਆਮ ਬੰਦੇ ਦਾ ਆਪਣਾ ਚਲਾਨ ਘਟਾਇਆ ਜਾਂਦਾ ਸਾਰੀ ਚੀਜ਼ ਆਪਣੇ ਕੋਲ ਹੀ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਘਟਾਇਆ ਜਾਂਦਾ ਸਾਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂੰ ਤੇ ਤਿੰਨੇ ਜਣੇ ਕੱਪੜਾ ਬਣ ਕੇ ਤੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਫਾਇਦਿਕ ਹੁੰਦੀ ਸਭ ਨੇ ਇਹ ਜੜਗਾ ਜੇ ਕਾਲੇ ਚੌਂਗਦੇ ਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਕੋਲ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਈ ਵੀ ਜਮਾ ਕਰਾ ਦਿੰਦੇ ਆ ਜਿਹੜੇ ਕਿਸੇ ਬੈਂਕ ਦੇ ਵਿੱਚ ਜਮਾ ਕਰਾਉਂਦੇ ਆ ਇਹ ਅਜੇ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆਗੇ ਜੇ ਕੋਈ ਪਟਾਕਾ ਟਾਈਪ ਸਪੈਸ਼ਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਹੋਵੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਬਸ ਸਕਦੀ ਸੀਗੇ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਕਢਾਉਣਾ ਪੈਸੂ ਹੁੰਦਾ ਉਹਦੇ ਨਾਲ ਪਟਾਕਾ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਦਾ ਜਾਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਕ गिरफ्तार ਕਰ ਲਈ ਚਪੀ ਸਾਹਿਬ ਨੂੰ ਐਨਰਬੀ ਲੈ ਕੇ ਗਏ ਆ ਪੈਸਾ ਕੋਈ ਨਹੀਂ ਲੈ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਕਿੰਨੇ ਜਣੇ ਆਏ ਸੀ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਜਿਹੜਾ ਪੈਦਲ ਸੀ ਇਹ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਆ ਇਹ ਜੜ ਗਏ ਸੇਖਾਲੇ ਚੌਂਕ ਦੇ ਵਿੱਚ ਕਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਕੋਲ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮ੍ਹਾਂ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਇਹ ਅਜੇ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆਕੇ ਜਿਵੇਂ ਕੋਈ ਪਟਾਕਾ ਟਾਈਪ ਪਿਸਤਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਹੋਏ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਸ ਸਕਦੀ ਸੀਗੀ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਿਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪਿੱਸਾ ਕਿੰਨੇ ਰੁਪਏ ਲੈ ਕੇ ਗਏ ਆ ਪੈਸਾ ਕੋਈ ਨਹੀਂ ਲੈ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਆਂ